ਵਿੰਗੇ ਟੇਢੇ ਰਹਿੰਦੇ ਵਾਲ, ਉਂਜ ਖੜੀ ਰਹਿੰਦੀ ਆ ਮੁੱਛ ਤਾਂ। ਉਹ ਦੇ ਗਿਆ ਮੈਂ ਪੈਸੇ, ਪੇਜੇ ਕੋਲੋਂ ਪੁੱਛ ਤਾਂ।
ਕਿ ਪੁੱਠਾ ਟੰਗ ਦੂੰ ਬੀਬਾ ਜਿਹੜਾ ਜਿਹੜਾ ਸਾਡੇ ਨਾਲ ਖਹਿ ਗਿਆ। ਭੇਜਾ ਕਹਿੰਦਾ 50 ਦੇ ਗਿਆ, 150 ਫੇਰ ਰਹਿ ਗਿਆ।
ਤੇ ਛੱਡ ਗਿਆ ਮਹਿਰਮਾ, ਤੇਰੇ ਬਾਝੋਂ ਪਲ ਪਲ ਵੀ ਔਖਾ ਲੰਘਦਾ। ਉਹ ਸਾਡੀ ਤੇ ਜਾਨ ਤੇ ਬਣੀ ਆ, ਤੇਰਾ ਖੌਰੇ ਕਿਵੇਂ ਸਰਦਾ। ਓ ਯਾਰ, ਝੂਠ ਤੇ ਨਾ ਮਾਰ, ਭੇਜਾ ਤੇ ਉਧਾਰ ਹੀ ਨਹੀਂ ਕਰਦਾ।
ਰਾਤਾਂ ਨੂੰ ਅੱਖ ਨਹੀਂ ਸੌਂਦੀ ਸੱਜਣਾ, ਤੈਨੂੰ ਵੇਖੇ ਬਿਨਾਂ ਸਾਡਾ ਦਿਨ ਨਹੀਂ ਚੜ੍ਹਦਾ। ਤੇ ਇੰਜ ਕੋਈ ਬੇਗਾਨਿਆਂ ਨਾਲ ਨਹੀਂ ਕਰਦਾ, ਜਿਵੇਂ ਤੂੰ ਆਪਣਾ ਬਣ ਕੇ ਸਾਡੇ ਨਾਲ ਕਰਦਾ। ਉਹ ਭੇਜਾ ਸਿਆਣਾ, ਬੰਦਾ ਕੁ ਬੰਦਾ ਵੇਖ ਕੇ ਉਧਾਰ ਕਰਦਾ।
ਛੱਡ ਕੇ ਜਾਣਾ ਈ ਤਾਂ ਜਾ ਸੱਜਣਾ, ਤੈਨੂੰ ਕੀ ਲੱਗਦਾ ਵੀ ਤੇਰੇ ਬਿਨਾਂ ਸਾਡਾ ਨਹੀਂ ਸਰਦਾ। ਯਾਰ, ਹੁਣ ਤਾਂ ਟਲ ਜਾਓ ਤੁਸੀਂ, ਪਹਿਲਾਂ ਹੀ ਪੰਪ ਦੇ ਦੇ ਭੇਜਾ ਨੰਗ ਕਰਤਾ। 150 ਅਜੇ ਤੱਕ ਤਾਂ ਮੁੜਿਆ ਹੀ ਨਹੀਂ ਵਿਚਾਰੇ ਦਾ।
ਆਟੇ ਵਾਂਗੂ ਪਿਆ ਗੁੰਨਿਆ।